ਹਾਲੇਲੂਇਆ। ਇਹਨਾਂ ਦੀ ਜੀਵਨ ਦੀ ਗਵਾਹੀ ਆ। ਤੁਸੀਂ ਆਪਣੀ ਜ਼ਬਾਨੀ ਦੋਗੇ।
ਪਾਸਟਰ ਜੀ ਨੂੰ ਜੈ ਮਸੀਹ ਦੀ, ਸਾਰੀ ਕਲੀਸਿਯਾ ਨੂੰ ਜੈ ਮਸੀਹ ਦੀ। ਸਾਡਾ ਪਿੰਡ ਚਾਹਲ ਕਲਾਂ ਹੈ ਤੇ ਮੇਰੇ ਫੋੜਾ 25-30 ਸਾਲਾਂ ਦਾ ਸੀਗਾ ਤੇ ਉਹ ਮੇਰੇ ਫੋੜਾ ਹਟਿਆ ਤੇ ਪ੍ਰਭੂ ਦੀ ਕਿਰਪਾ ਹੋਈ ਹੈ। ਤਾਂ ਮੇਰੇ ਪੈਰ ਵੀ ਬਹੁਤ ਜ਼ਿਆਦਾ ਗਲੇ ਹੋਏ ਸੀ, ਖੂਨ ਚੋਂਦਾ ਸੀ, ਤੁਰ ਵੀ ਨਹੀਂ ਸੀ ਹੁੰਦਾ। ਉਹ ਵੀ ਪਾਸਟਰਾਂ ਤੋਂ ਜੀ ਤੋਂ ਪ੍ਰਾਰਥਨਾ ਕਰਾਈ ਤੇ ਮੇਰੇ ਪੈਰ ਹਟ ਗਏ। ਪ੍ਰਭੂ ਦਾ ਲਹੂ ਲਗਾਇਆ, ਅਸੀਂ ਧੰਨਵਾਦ ਕਰਦੇ ਹਾਂ। ਤੇ ਮੇਰਾ ਬੇਟਾ ਵੀ ਪ੍ਰਭੂ 'ਚ ਠੀਕ ਹੋਇਆ, ਬਹੁਤ ਜ਼ਿਆਦਾ ਬਿਮਾਰ ਸੀ ਤੇ ਹੁਣ ਠੀਕ ਆ। ਪ੍ਰਭੂ ਦੀ ਕਿਰਪਾ ਹੈ।
ਹਾਲੇਲੂਇਆ।
ਹਾਲੇਲੂਇਆ। ਕਿੰਨੇ ਸਾਲ ਤੋਂ ਸੀ ਫੋੜਾ? ਫੋੜਾ ਕਿੰਨੇ ਸਾਲ ਤੋਂ ਸੀ? 20-30 ਸਾਲ ਤੋਂ ਸੀ। ਸੁੱਕ ਗਿਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਹਾਂਜੀ, ਸੀਮਾ ਪੰਜਵੀਂ ਚ ਪੜ੍ਹਦੇ ਸੀਗੇ ਭੈਣ, ਜਦ ਦਾ ਫੋੜਾ ਆ। ਤੇ ਹੁਣ ਉਹਨਾਂ ਦੇ ਮੁੰਡੇ ਵੀ ਮੈਨੂੰ ਲੱਗਦਾ ਬੀਏ ਕਰਨ ਲੱਗੇ ਹੋ ਇੰਨੇ ਟਾਈਮ ਦਾ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦੇ ਵਿੱਚ ਮੇਰੇ ਹਿਸਾਬ ਨਾਲ ਸਾਲ ਸਾਲ ਡੇਢ ਸਾਲ ਤੋਂ ਆਉਣ ਲੱਗੇ ਆ ਨਾ। ਹਾਲੇਲੂਇਆ। ਜਦੋਂ ਆਉਣ ਲੱਗੇ ਪ੍ਰਭੂ ਨੇ ਸਾਰੇ ਸ਼ਰਾਪ ਤੋੜ ਦਿੱਤੇ। ਇਹ ਸ਼ਰਾਪ ਹੁੰਦੇ ਨੇ ਜੋ ਸ਼ੈਤਾਨ ਨੇ ਲਾਏ ਹੁੰਦੇ ਨੇ, ਬੰਨੇ ਹੁੰਦੇ ਨੇ ਸ਼ੈਤਾਨ ਦੇ।
ਹਾਲੇਲੂਇਆ।
ਬਹੁਤ ਸਾਰੇ ਲੋਕ ਇਸੇ ਤਰ੍ਹਾਂ ਆਪਾਂ ਬਹੁਤ ਸਾਰੇ ਲੋਕ ਦੇਖਦੇ ਹਾਂ ਦੁਨੀਆ ਦੇ ਵਿੱਚ ਬਹੁਤ ਸਾਰੇ ਬਿਮਾਰ ਨੇ।
ਹਾਲੇਲੂਇਆ। ਹਾਲੇਲੂਇਆ। ਆਪਾਂ 30 ਸਾਲ ਦੀ ਬਿਮਾਰੀ ਉਹਨਾਂ ਨੇ ਛੋਟੇ ਜਿਹੇ ਸ਼ਬਦਾਂ ਦੇ ਵਿੱਚ ਉਹਨੂੰ ਪੂਰਾ ਕਰਕੇ ਮਿੰਟ ਦੇ ਵਿੱਚ, ਇੱਕ ਅੱਧੇ ਮਿੰਟ ਚ ਗਵਾਹੀ ਦੇ ਦਿੱਤੀ। 30 ਸਾਲ ਹੋ ਗਏ ਸੀਗੇ, ਇਹਨਾਂ ਦੇ ਰੀੜ੍ਹ ਦੀ ਹੱਡੀ ਤੇ ਫੋੜਾ ਸੀਗਾ, ਰੀੜ੍ਹ ਦੀ ਹੱਡੀ ਤੇ, ਬੈਕ ਤੇ, ਔਰ ਉਹ ਰਿਸਦਾ ਰਹਿੰਦਾ ਸੀ, ਪਾਣੀ ਨਿਕਲਦਾ ਰਹਿੰਦਾ ਸੀ। ਔਰ ਇਹਨਾਂ ਨੂੰ ਪਤਾ ਲੱਗਦਾ ਸੀ ਕਿ ਅੰਦਰ ਵੀ ਪੱਸ ਜਿਹੜੀ ਸੀ ਉਹਦੀ ਜਾਂਦੀ ਸੀ ਅੰਦਰ ਵੀ। ਜਿਸ ਦਿਨ ਪ੍ਰਾਰਥਨਾ ਕੀਤੀ, ਉਹ ਫੋੜਾ ਆਪਣੀ ਜਗ੍ਹਾ ਤੋਂ ਤੁਰ ਪਿਆ, ਨਿਕਲਦਾ ਨਿਕਲਦਾ ਖਤਮ ਹੋ ਗਿਆ। 30 ਸਾਲ ਦਾ ਫੋੜਾ। ਆਪਾਂ ਫੋੜਾ ਕਹਿੰਦੇ ਆ, ਪਰ 30 ਸਾਲ ਤੱਕ ਫੋੜਾ ਰਹਿੰਦਾ ਨਹੀਂ ਹੈ। ਇੱਕ ਸੋਚੋ, 30 ਸਾਲ ਤੱਕ ਫੋੜਾ ਨਹੀਂ ਰਹਿੰਦਾ ਹੈ, ਉਹ ਕੁਝ ਹੋਰ ਬਣ ਜਾਂਦਾ। ਹਾਲੇਲੂਇਆ। ਪਰ ਸੁਣੋ, ਮੈਂ ਕਹਿੰਦਾ ਯਿਸੂ ਮਸੀਹ ਬਹੁਤ ਭਲਾ ਹੈ, ਬਹੁਤ ਭਲਾ ਹੈ। ਉਹ ਕੈਂਸਰ ਬਣ ਜਾਂਦਾ ਹੈ। 30 ਸਾਲ ਤੱਕ ਫੋੜਾ ਨਹੀਂ ਰਹਿੰਦਾ। ਫੋੜਾ ਤੇ ਇੱਕ ਮਹੀਨਾ ਰਹਿ ਜਾਵੇ ਤਾਂ ਕੁਝ ਹੋਰ ਹੋਣਾ ਸ਼ੁਰੂ ਹੋ ਜਾਂਦਾ, ਨਾਸੂਰ ਬਣ ਜਾਂਦਾ। 30 ਸਾਲ ਤੱਕ ਫੋੜਾ, ਪੱਸ ਚੱਲਦੀ ਰਹੀ, ਰਿਸਦਾ ਰਿਹਾ, ਕੱਪੜੇ ਵੀ ਲਿਬੜ ਜਾਂਦੇ ਸੀਗੇ ਇਹਨਾਂ ਦੇ, ਕਮੀਜ਼। ਪਰ ਪ੍ਰਭੂ ਅੱਛਾ ਹੈ।
ਹਾਲੇਲੂਇਆ।
ਕੋਈ ਦਵਾਈ ਨਹੀਂ ਲਈ ਹੈ। ਜਦੋਂ ਤੋਂ ਪਹਿਲਾਂ ਹੋ ਸਕਦਾ ਦਵਾਈਆਂ ਲਈਆਂ ਹੋਣ, ਪਰ ਜਦੋਂ ਤੋਂ ਪ੍ਰਾਰਥਨਾ ਕਰਾਈ ਹੈ, ਦਵਾਈਆਂ ਲੈਣ ਨਾਲ ਠੀਕ ਨਹੀਂ ਹੋਇਆ। ਜਦੋਂ ਤੋਂ ਪ੍ਰਾਰਥਨਾ ਕਰਾਈ ਹੈ, ਉਦੋਂ ਤੋਂ ਫੋੜਾ ਖਤਮ ਹੋ ਗਿਆ ਔਰ ਕੋਈ ਦਵਾਈ ਨਹੀਂ ਲਈ ਹੈ।
ਹਾਲੇਲੂਇਆ।
ਕੋਈ ਦਵਾਈ ਲਈ ਹੈ? ਕਿੱਥੇ ਬੈਠੇ, ਕਿੱਧਰ ਚਲ ਗਏ? ਦਵਾਈ ਲਈ ਹੈ ਬਾਅਦ 'ਚ?
ਕੋਈ ਦਵਾਈ ਨਹੀਂ ਲਈ। ਹਾਲੇਲੂਇਆ। ਪਹਿਲਾਂ ਦਵਾਈਆਂ ਖਾਧੀਆਂ ਹੋਣਗੀਆਂ, ਪਰ ਜਿਸ ਦਿਨ ਤੋਂ ਪ੍ਰੇਅਰ ਹੋਈ ਹੈ, ਖੁਦਾ ਸ਼ੂਨਯ ਤੋਂ ਸਭ ਕੁਝ ਕਰਦਾ ਹੈ। ਜਿੱਥੇ ਕੁਝ ਨਹੀਂ ਹੈ ਉੱਥੇ ਰਾਹ ਖੋਲਦਾ ਉਹ। ਜੇ ਕਹਿੰਦੇ ਵੀ ਦਵਾਈ ਲਈ ਆ ਤਾਂ ਹੋ ਸਕਦਾ ਆਪਾਂ ਕਹਿੰਦੇ ਵੀ ਦਵਾਈਆਂ ਨਾਲ ਠੀਕ ਹੋ ਗਿਆ, ਪਰ ਪ੍ਰਭੂ ਨੇ ਠੀਕ ਕੀਤਾ। 30 ਸਾਲ ਦਾ ਰੀੜ੍ਹ ਦੀ ਹੱਡੀ ਤੇ ਹੋਇਆ ਫੋੜਾ ਪਰਮੇਸ਼ਰ ਨੇ ਚੰਗਾ ਕਰ ਦਿੱਤਾ। ਉਹਨੂੰ ਮਹਿਮਾ ਮਿਲੇ। ਹਾਲੇਲੂਇਆ।